ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਵੀ ਜਿੰਨੇ ਵੀ ਬੈਗਰਸ ਨੇ ਸ਼ਹਿਰਾਂ ਦੇ ਵਿੱਚ, ਖਾਸ ਕਰਕੇ ਜਿੰਨੇ ਵੱਡੇ ਸ਼ਹਿਰ ਨੇ, ਲੁਧਿਆਣਾ ਹੋ ਜਾਵੇ, ਜਲੰਧਰ ਹੋ ਜਾਵੇ, ਅੰਮ੍ਰਿਤਸਰ ਹੋ ਜਾਵੇ ਜਾਂ ਫਿਰ ਹੋ ਜਾਵੇ ਪਟਿਆਲਾ, ਸੋ ਜਿੰਨੇ ਵੀ ਵੱਡੇ ਸ਼ਹਿਰ ਨੇ, ਵੱਡੇ ਕਸਬੇ ਨੇ, ਉਹਨਾਂ ਦੇ ਵਿੱਚ ਅਮੂਮਨ ਤੁਹਾਨੂੰ ਬੈਗਰਸ ਜਿਹੜੇ ਨੇ ਟ੍ਰੈਫਿਕ ਲਾਈਟਾਂ ਦੇ ਉੱਤੇ ਖੜੇ ਨਜ਼ਰ ਆਉਂਦੇ ਨੇ ਔਰ ਹਮੇਸ਼ਾ ਗੱਡੀਆਂ ਦੇ ਸ਼ੀਸ਼ੇ ਖੜਕਾ ਕੇ ਜਾਂ ਸਕੂਟਰ ਤੇ ਜਾਂ ਟੂ ਵੀਲਰ ਤੇ ਕੋਈ ਬੰਦੇ ਨੇ, ਉਹਨਾਂ ਦੀਆਂ ਬਾਹਾਂ ਤੋਂ ਫੜ ਕੇ ਉਹਨਾਂ ਨੂੰ ਖਿੱਚ ਕੇ ਕਿਹਾ ਜਾਂਦਾ ਵੀ ਸਾਨੂੰ ਪੈਸੇ ਦਿੱਤੇ ਜਾਣ। ਸੋ ਬੈਗਰਸ ਇੱਕ ਤਰ੍ਹਾਂ ਦੀ ਲਗਾਤਾਰ ਦਿਨ ਬਾ ਦਿਨ ਸੜਕਾਂ ਦੇ ਉੱਤੇ ਵੱਧ ਰਹੇ ਨੇ, ਚਾਹੇ ਉਹ ਲੇਡੀਜ਼ ਹੋਣ, ਉਹ ਲੇਡੀਜ਼ ਦੇ ਹੱਥਾਂ ਦੇ ਵਿੱਚ ਨਵ ਜਨਮੇ ਬੱਚੇ, ਛੋਟੀਆਂ ਉਮਰਾਂ ਦੇ ਬੱਚੇ ਅਮੂਮਨ ਤੁਸੀਂ ਉਹਨਾਂ ਦੇ ਨਾਲ ਦੇਖੇ ਜਾ ਸਕਦੇ ਹੋ। ਔਰ ਬੱਚੇ ਵੀ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਬੱਚਾ ਇੱਕ ਤਰ੍ਹਾਂ ਦਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੁੰਦਾ ਔਰ ਬੱਚਾ ਸੋ ਰਿਹਾ ਹੁੰਦਾ। ਸਾਨੂੰ ਐਂ ਲੱਗਦਾ ਵੀ ਬੱਚਾ ਸੋ ਰਿਹਾ, ਪਰ ਉਹ ਕਿਤੇ ਨਾ ਕਿਤੇ ਜੋ ਸਾਡੇ ਵੱਲੋਂ ਪਤਾ ਲਗਾਇਆ ਗਿਆ ਜਾਂ ਜਿਹੜੇ ਵੀ CHILD ACTIVIST ਨੇ ਉਹਨਾਂ ਨਾਲ ਗੱਲਬਾਤ ਦੇ ਦੌਰਾਨ ਸਾਨੂੰ ਜੋ ਗੱਲਾਂ ਪਤਾ ਲੱਗੀਆਂ ਵੀ ਉਹ ਬੱਚੇ ਨੂੰ ਕਿਤੇ ਨਾ ਕਿਤੇ ਥੋੜਾ ਨਸ਼ਾ ਦਿੱਤਾ ਜਾਂਦਾ ਵੀ ਬੱਚਾ ਰੋਵੇ ਨਾ, ਬੱਚਾ ਤੰਗ ਨਾ ਕਰੇ ਔਰ ਇੱਕ ਤਰ੍ਹਾਂ ਦਾ ਸੁੱਤਾ ਰਵੇ। ਔਰ ਲੋਕਾਂ ਦੀ ਮਮਤਾ ਨੂੰ ਜਗਾ ਕੇ ਜਾਂ ਮਮਤਾ ਨੂੰ ਜੇ ਇੱਕ ਤਰ੍ਹਾਂ ਦੇ ਤਰਸ ਦੇ ਆਧਾਰ ਤੇ ਉਹ ਆਪਣਾ ਢਿੱਡ ਭਰਨ ਦੇ ਲਈ, ਪੇਟ ਭਰਨ ਦੇ ਲਈ ਉਹਨਾਂ ਤੋਂ ਪੈਸੇ ਦੀ ਡਿਮਾਂਡ ਕਰਦੇ ਨੇ। ਸੋ ਕਿਤੇ ਨਾ ਕਿਤੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਜਿਹੜੇ ਬੱਚੇ ਭਿਖਾਰੀਆਂ ਦੇ ਹੱਥਾਂ ਦੇ ਵਿੱਚ ਫੜੇ ਹੁੰਦੇ ਆ, ਉਹ ਉਹਨਾਂ ਦੇ ਆਪਣੇ ਨਹੀਂ ਹੁੰਦੇ। ਉਹ ਬੱਚੇ ਕਿਤੇ ਨਾ ਕਿਤੇ ਸਲਮ ਏਰੀਏ ਦੇ ਵਿੱਚ ਜਾ ਕੇ ਉਹਨਾਂ ਤੋਂ ਕਿਰਾਏ ਦੇ ਉੱਤੇ ਲੈ ਕੇ ਆਉਂਦੇ ਨੇ, ਕਿਉਂਕਿ ਬੱਚਾ ਕਿਸੇ ਦਾ ਹੁੰਦਾ, ਅਗਲਾ ਕਹਿੰਦਾ ਤੈਨੂੰ ਰੋਜ਼ ਦਾ ਸੌ ਰੁਪਇਆ ਜਾਂ ਰੋਜ਼ ਦਾ ਪੰਜਾਹ ਰੁਪਏ ਅਸੀਂ ਦੇਵਾਂਗੇ, ਬੱਚਾ ਤੂੰ ਸਾਨੂੰ ਆਪਣਾ ਦੇ ਦੇ, ਅਸੀਂ ਇਹਨੂੰ ਲੈ ਕੇ ਭੀਖ ਮੰਗਣ ਜਾ ਰਹੇ ਹਾਂ। ਸੋ ਇਹ ਗੱਲ ਇੱਕ ਬਹੁਤ ਵੱਡੀ ਹੈ। ਪ੍ਰਸ਼ਾਸਨ ਨੇ ਤਾਂ ਬੜਾ ਪੁਖਤਾ ਇੰਤਜ਼ਾਮ ਕੀਤਾ ਹੈ। ਪ੍ਰਸ਼ਾਸਨ ਨੇ ਜਿਹੜੀ ਡੀਐਨਏ ਦੀ ਮੁਹਿੰਮ ਚਲਾਈ, ਉਹ ਵਾਕਈ ਕਿਤੇ ਨਾ ਕਿਤੇ ਇੱਕ ਅੱਛੀ ਗੱਲ ਸਾਬਤ ਹੋਏਗੀ, ਇੱਕ ਮੀਲ ਦਾ ਪੱਥਰ ਸਾਬਤ ਹੋਏਗੀ, ਕਿਉਂਕਿ ਜਿੰਨੇ ਵੀ ਗਲਤ ਅਨਸਰ ਨੇ, ਜਿੰਨੇ ਵੀ ਗਲਤ ਗਤੀਵਿਧੀਆਂ ਦੇ ਵਿੱਚ ਜਿਹੜੇ ਸ਼ਾਮਿਲ ਹੋਏ, ਜਿਹੜੇ ਭਿਖਾਰੀ ਸੀਗੇ, ਉਹ ਸੜਕਾਂ ਦੇ ਉੱਤੋਂ ਕਿਤੇ ਨਾ ਕਿਤੇ ਨਜ਼ਰ ਬੰਦ ਹੋ ਗਏ ਹੋਏ ਨੇ, ਕਿਤੇ ਨਾ ਕਿਤੇ ਉਹ ਸੜਕਾਂ ਤੋਂ ਦੂਰ ਹੋ ਗਏ ਹੋਏ ਨੇ, ਚੌਂਕਾਂ ਤੋਂ ਦੂਰ ਹੋ ਗਏ ਹੋਏ ਨੇ, ਨਜ਼ਰ ਨਹੀਂ ਆ ਰਹੇ, ਕਿਉਂਕਿ ਉਹਨਾਂ ਦੇ ਗਲਤ ਕੀਤੇ ਕੰਮ ਸਾਹਮਣੇ ਆ ਜਾਣਗੇ ਜੇ ਅਗਰ ਉਹਨਾਂ ਦਾ ਡੀਐਨਏ ਹੋ ਗਿਆ ਤਾਂ। ਡੀਐਨਏ ਦੀ ਜਿਹੜੀ ਮੁਹਿੰਮ ਹੈ, ਉਹਦੇ ਤੋਂ ਜਿਹੜੇ ਗਲਤ ਅਨਸਰ ਨੇ ਉਹ ਕਿਤੇ ਨਾ ਕਿਤੇ ਸੁਸਾਇਟੀ ਤੋਂ, ਟ੍ਰੈਫਿਕ ਲਾਈਟਾਂ ਤੋਂ ਦੂਰ ਹੋ ਗਏ ਹੋਏ ਨੇ। ਪਰ ਜਿਹੜੇ ਬੱਚੇ ਰੈਸਕਿਊ ਕੀਤੇ ਨੇ, ਜਿਹੜੀਆਂ ਮਹਿਲਾਵਾਂ ਰੈਸਕਿਊ ਕੀਤੀਆਂ, ਉਹਨਾਂ ਦੇ ਲਗਾਤਾਰ ਡੀਐਨਏ ਜਿਹੜੇ ਕੀਤੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ, ਇੱਕ ਚੰਗਾ ਕਦਮ ਹੈ, ਇੱਕ ਚੰਗੀ ਪਹਿਲ ਕਦਮੀ ਹੈ। ਸੋ ਇਸੇ ਬਾਬਤ ਸਾਡੇ ਨਾਲ ਮਿਸਟਰ ਦਿਨੇਸ਼ ਨੇ, ਜੋ ਕਿ CHILD ACTIVIST ਨੇ ਔਰ ਐਡਵੋਕੇਟ ਵੀ ਨੇ, ਉਹ ਸਾਡੇ ਨਾਲ ਇਸ ਜੋ ਮੁਹਿੰਮ ਸ਼ੁਰੂ ਕੀਤੀ ਹੈ ਸਰਕਾਰ ਨੇ, ਉਹਦੇ ਮੁਤਾਬਕ ਅੱਜ ਉਹ ਸਾਡੇ ਨਾਲ ਜੁੜੇ ਨੇ ਔਰ ਇਹਦੇ ਤੇ ਗੱਲਬਾਤ ਵੀ ਕਰਾਂਗੇ, ਚਰਚਾ ਵੀ ਕਰਾਂਗੇ ਵੀ ਜਿਹੜਾ ਇਹ ਕਦਮ ਹੈ ਇਹ ਸਰਕਾਰ ਵੱਲੋਂ ਚੱਕਿਆ ਗਿਆ ਔਰ ਇਹਦਾ ਰਿਜ਼ਲਟ ਕੀ ਨਿਕਲੇਗਾ ਔਰ ਹੋਰ ਸਰਕਾਰ ਨੂੰ ਇਹਦੇ ਵਿੱਚ ਕੀ ਕੀ ਅਮੈਂਡਮੈਂਟ ਕਰਨੀ ਚਾਹੀਦੀ ਹੈ, ਕੀ ਕੀ ਇਹਦੇ ਨਾਲ ਪਲੱਸ ਹੋਰ ਵੀ ਜਿਹੜੇ ਕੰਮ ਨੇ ਉਹ ਵੀ ਕਰਨੇ ਚਾਹੀਦੇ। ਸੋ ਦਿਨੇਸ਼ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਦਿਨੇਸ਼ ਜੀ, ਨਮਸਕਾਰ ਜੀ।
ਨਮਸਕਾਰ ਜੀ, ਕੀ ਹਾਲ ਹੈ ਜੀ?
ਪੰਕਜ ਬੋਲ ਰਿਹਾ ਜੀ city home news ਤੋਂ। ਹੋ ਠੀਕ ਹੋ ਜੀ?
ਹਾਂਜੀ ਹਾਂਜੀ ਪੰਕਜ ਜੀ, ਹੋਰ ਸੁਣਾਓ?
ਬਸ ਵਧੀਆ ਜੀ। ਦਿਨੇਸ਼ ਜੀ, ਅੱਜ ਕੱਲ ਮਤਲਬ ਪੰਜਾਬ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਇੱਕ ਮੁਹਿੰਮ ਚੱਲੀ ਹੈ ਸਰਕਾਰ ਵੱਲੋਂ ਕਿ ਜਿਹੜੇ ਇਹ ਬੈਗਰਸ ਨੇ ਜਾਂ ਭਿਖਾਰੀ ਨੇ ਜਿਹੜੇ ਸੜਕਾਂ ਤੇ ਪੈਸੇ ਮੰਗਦੇ ਨੇ ਹਰ ਚੌਂਕ ਦੇ ਵਿੱਚ, ਉਹਨਾਂ ਨੂੰ ਅੱਜ ਕੱਲ ਮਤਲਬ ਉੱਥੋਂ ਲੈ ਕੇ ਜਾਂ ਅਰੈਸਟ ਕਰ ਲਿੱਤਾ ਜਾਂਦਾ ਜਾਂ ਉਹਨਾਂ ਨੂੰ ਕਿਸੇ ਐਸੀ ਜਗ੍ਹਾ ਛੱਡਿਆ ਜਾਂਦਾ ਵੀ ਜਿੱਥੇ ਉਹਨਾਂ ਦੀ ਪਰਵਰਿਸ਼ ਹੋ ਸਕੇ, ਜਾਂ ਡੀਐਨਏ ਵਗੈਰਾ ਦੀ ਟੈਸਟ ਦੀ ਗੱਲ ਵੀ ਸਾਹਮਣੇ ਆ ਰਹੀ ਹੈ।
ਹੂੰ ਹੂੰ
ਤੁਸੀਂ ਪੁਰਾਣੇ ਸਮੇਂ ਤੋਂ ਚਾਈਲਡ ਰਾਈਟਸ ਦੇ ਉੱਤੇ ਕੰਮ ਕਰਦੇ ਆ ਰਹੇ ਹੋ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਵੀ ਕਿੱਦਾਂ ਸਟੈਪ ਜਿਹੜਾ ਪ੍ਰਸ਼ਾਸਨ ਨੇ ਚੱਕਿਆ ਹੈ, ਇਹ ਠੀਕ ਹੈ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਦੇਖੋ ਇਹ ਅਹ, ਮੇਰੇ ਵਿਚਾਰ ਨਾਲ ਇਹ ਜਿਹੜਾ ਸਟੈਪ ਹੈ ਨਾ, ਇਹ ਪ੍ਰਸ਼ਾਸਨ ਨੇ ਬਹੁਤ ਲੇਟ ਚੱਕਿਆ ਹੈ।
ਜੀ।
ਇਹ ਜਦੋਂ ਅਹ, ਕਾਫੀ ਟਾਈਮ ਪੁਰਾਣੀ ਗੱਲਾਂ ਨੇ, ਜਦੋਂ ਅਸੀਂ ਚਾਈਲਡ ਰਾਈਟਸ ਤੇ ਜਦੋਂ ਐਕਟਿਵਲੀ ਜਦੋਂ ਅਸੀਂ ਕੰਮ ਕਰਦੇ ਸੀ ਲੁਧਿਆਣੇ 'ਚ, ਬੈਗਰ ਬੈਗਰਸ ਨੂੰ ਰੈਸਕਿਊ ਕਰਦੇ ਸੀ, ਕਿਉਂਕਿ ਉਹਦੇ 'ਚ ਕੀ ਸੀਗਾ ਕਿ ਮਿਸਿੰਗ ਬੱਚੇ ਨਾ, ਜਿਹੜੇ ਗੁੰਮਸ਼ੁਦਾ ਬੱਚੇ ਹੁੰਦੇ ਨੇ, ਉਹਨਾਂ ਨੂੰ ਜਿਹੜਾ ਇਹ ਅਹ, ਭੀਖ ਮੰਗਵਾਉਣ ਦੇ ਉਹਦੇ ਵਿੱਚ ਸਾਨੂੰ ਇਨਫੋਰਮੇਸ਼ਨਸ ਉਸ ਟਾਈਮ ਤੇ ਆਈਆਂ ਸੀਗੀਆਂ।
ਹੂੰ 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 ਜੀ।
ਠੀਕ ਹੈ, ਉਦੋਂ ਅਸੀਂ ਇੱਥੇ ਕਾਫੀ ਕੰਮ ਕੀਤਾ ਤੇ ਬਟ ਉਦੋਂ ਪ੍ਰਸ਼ਾਸਨ ਦੀ ਉਹਦੇ ਕਰਕੇ ਕੰਮ ਜ਼ਿਆਦਾ ਹੋ ਨਹੀਂ ਪਾਇਆ ਅਣਦੇਖੀ ਕਰਕੇ।
ਜੀ।
ਲੇਕਿਨ ਉਦੋਂ ਅਸੀਂ ਇਹੀ ਚੀਜ਼ ਚਾਹੁੰਦੇ ਸੀਗੇ ਕਿ ਜਿਹੜੇ ਬੈਗਰਸ ਲੇਡੀਜ਼ ਕੁਛ ਨਾ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਘੁੰਮਦੇ ਆ, ਤੁਸੀਂ ਦੇਖਿਆ ਹੋਊ ਕਿਸੇ ਨੂੰ ਪਲਸਤਰ ਕੀਤਾ ਹੁੰਦਾ ਹੈ ਹੱਥ ਤੇ ਜਾਂ ਬਾਂਹ ਤੇ,
ਹੂੰ ਹਾਂ, ਬਿਲਕੁਲ ਛੋਟੀ ਉਮਰ ਦੇ ਬੱਚੇ ਹੁੰਦੇ ਨੇ ਉਹਨਾਂ ਕੋਲ।
ਬਿਲਕੁਲ ਛੋਟੀ ਉਮਰ ਦੇ, ਬਿਲਕੁਲ ਨਵਜਾਤ ਬੱਚੇ, ਨਵਜਾਤ ਬੱਚੇ ਹੀ ਹੁੰਦੇ ਆ ਉਹ।
ਹੂੰ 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 ਹੂੰ
ਉਹਨਾਂ ਨੂੰ ਸੁੱਤੇ ਰਹਿੰਦੇ ਨੇ, ਉਹਨਾਂ ਦੇ ਹੱਥ ਵਿੱਚ ਉਹ ਚੁੱਕਿਆ ਹੁੰਦਾ ਹੈ, ਸੁੱਤੇ ਹੁੰਦੇ ਨੇ।
ਹੂੰ
ਇਹ ਮੋਸਟਲੀ ਇਹ ਉਹਨਾਂ ਦੇ ਆਪਣੇ ਬੱਚੇ ਨਹੀਂ ਹੁੰਦੇ।
ਹੂੰ ਅੱਛਾ ਜੀ।
ਹਾਂ, ਇਹ ਕੀ ਹੁੰਦਾ ਹੈ ਕਿ ਇਹ ਇਹਦਾ ਇਹ ਕਿਸ ਤਰ੍ਹਾਂ ਕੰਮ ਕਰਦਾ ਏਰੀਆ, ਇਹ ਕੰਮ ਹੁੰਦਾ ਹੈ ਕਿ ਜੇ ਸਲਮਸ ਦੇ ਵਿੱਚੋਂ ਨਾ ਕੁਝ ਲੇਡੀਜ਼ ਜਿਹੜੀਆਂ ਨੇ ਉਹ ਬੱਚਿਆਂ ਨੂੰ ਲੈ ਆਉਂਦੀਆਂ ਨੇ ਇੱਕ ਦੂਸਰੇ ਕੋਲੋਂ ਕਿਰਾਏ ਤੇ,
ਜੀ। ਅੱਛਾ, ਔਨ ਰੈਂਟ ਤੇ ਲਿਆਂਦੇ ਨੇ ਇਹ ਹੈਂ?
ਔਨ ਰੈਂਟ। ਹਾਂ ਬਿਲਕੁਲ, ਜਿਸ ਤਰ੍ਹਾਂ ਕਿਸੇ ਨੂੰ ਪੰਜਾਹ ਰੁਪਏ ਦੇ ਦਿੱਤੇ, ਸੌ ਰੁਪਇਆ ਦੇ ਦਿੱਤਾ, ਜੋ ਵੀ ਉਹਨਾਂ ਦਾ ਸਿਸਟਮ ਹੋਏਗਾ, ਤੇ ਉਹ ਪੈਸੇ ਦੇ ਕੇ ਉਹਨਾਂ ਕੋਲੋਂ ਬੱਚੇ ਲੈ ਆਉਂਦੇ ਨੇ ਤੇ ਬੱਚਿਆਂ ਕੋਲੋਂ ਉਹ ਮੰਗਵਾ ਕੇ ਤੇ ਸ਼ਾਮ ਨੂੰ ਵਾਪਸ ਕਰ ਦਿੰਦੇ ਨੇ ਉਹਨਾਂ ਨੂੰ ਬੱਚੇ।
ਅੱਛਾ ਜੀ। ਜੀ। ਦਿਨੇਸ਼ ਜੀ, ਫਿਰ ਵੀ ਬੜਾ ਮੁਸ਼ਕਲ ਆ ਆਪਣੇ ਜਿਗਰ ਦਾ ਟੋਟਾ ਕਿਸੇ ਨੂੰ ਏਦਾਂ ਪਕੜਾਉਣਾ।
ਬਹੁਤ ਬਿਲਕੁਲ, ਐਕਚੁਅਲੀ ਉਹ ਸਲਮਸ ਦੇ ਵਿੱਚ ਹੈ ਨਾ, ਉਹਨਾਂ ਦੇ ਆਪਣੇ ਚਾਰ ਚਾਰ ਪੰਜ ਪੰਜ ਬੱਚੇ ਹੁੰਦੇ ਨੇ।
ਤੇ ਜੀ। ਜੀ।
ਇਹ ਸਾਰਾ ਐਕਚੁਅਲੀ ਇੱਕ ਨਾ ਇਹਦੇ ਚ ਟੀਮ ਵਰਕ ਦੀ ਜ਼ਰੂਰਤ ਹੈ।
ਜੀ।
ਸਲਮਸ ਦੇ ਵਿੱਚ ਡਿਪਾਰਟਮੈਂਟ ਨੂੰ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ, ਬਹੁਤ ਜ਼ਿਆਦਾ।
ਅੱਛਾ ਜੀ।
ਉਹਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਨੂੰ ਕੰਮ ਕਰਨ ਦੀ ਲੋੜ ਹੈ ਸਲਮਸ ਦੇ ਵਿੱਚ।
ਹੂੰ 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 ਹੂੰ
ਰਾਈਟ ਟੂ ਐਜੂਕੇਸ਼ਨ ਐਕਟ ਹੈ, ਉੱਥੇ ਜਿੰਨੇ ਵੀ ਲੁਧਿਆਣੇ ਦੇ ਸਲਮਸ ਨੇ ਉਹਨੂੰ ਆਇਡੈਂਟੀਫਾਈ ਕਰਕੇ ਉੱਥੇ ਐਜੂਕੇਸ਼ਨ ਡਿਪਾਰਟਮੈਂਟ ਸਰਵੇ ਕਰੇ, ਦੇਖੇ ਕਿੰਨੇ ਬੱਚੇ ਆ, ਕਿਹਦੇ ਬੱਚੇ ਆ, ਕਿੱਥੇ ਜਾ ਰਹੇ ਆ, ਕੀ ਕਰ ਰਹੇ ਆ।
ਜੀ।
ਇਹ ਜਿਹੜਾ ਡੀਐਨਏ ਵਾਲਾ, ਇਹ ਜਿਹੜਾ ਡੀਐਨਏ ਵਾਲਾ ਜਿਹੜਾ ਸਰਕਾਰ ਨੇ ਹੁਣ ਸ਼ੁਰੂ ਕਰਤਾ, ਇਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਉਹਦੇ ਨਾਲ ਜਦੋਂ ਮੌਕੇ ਤੇ ਜਦੋਂ ਰੈਸਕਿਊ ਹੋਣਗੇ ਨਾ ਬੈਗਰਸ, ਜਦੋਂ ਟੀਮਾਂ ਜਾ ਕੇ ਰੈਸਕਿਊ ਕਰਨਗੀਆਂ ਚੌਂਕਾਂ ਦੇ ਵਿੱਚੋਂ ਉਹਨਾਂ ਨੂੰ, ਤੇ ਜਿਹੜੇ ਉਹਨਾਂ ਦੀਆਂ ਨਾਲ ਲੇਡੀਜ਼ ਨੇ ਉਹ ਵੀ ਨਾਲ ਆਉਣਗੀਆਂ, ਉਹਨਾਂ ਨੂੰ ਰੱਖਿਆ ਜਾਏਗਾ ਇੱਕ ਸਾਈਡ ਤੇ, ਬੱਚ ਉਹਨਾਂ ਦਾ ਡੀਐਨਏ ਕਰਾ ਕੇ ਜਦੋਂ ਮੈਚ ਨਹੀਂ ਹੋਏਗਾ, ਮੋਸਟਲੀ ਡੀਐਨਏ ਮੈਚ ਨਹੀਂ ਹੋਏਗਾ, ਇਹ ਮੇਰਾ ਦਾਅਵਾ ਹੈ।
ਦਿਨੇਸ਼ ਜੀ ਜਦੋਂ ਹਾਂ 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 ਜੀ। ਹੂੰ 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 ਹਾਂ, ਜਦ ਇਹ ਰੈਂਟਲ ਬੇਸਿਸ ਤੇ ਬੱਚੇ ਲੈ ਕੇ ਆਉਂਦੇ ਤੇ ਫਿਰ ਮੈਚ ਤਾਂ ਹੋਏਗੀ ਕਿ ਨਹੀਂ?
ਹਾਂ, ਰੈਂਟਡ ਬੇਸ ਬੱਚੇ ਤੋਂ ਮੈਚ ਮੈਚ ਨਹੀਂ ਹੋਏਗਾ ਉਹਦਾ, ਬਿਲਕੁਲ।
ਜੀ।
ਤੇ ਫਿਰ ਉਦੋਂ ਉਹਨਾਂ ਦੇ ਖਿਲਾਫ ਜਿਹੜੀ ਹੈ ਜੇ ਜੇ ਐਕਟ ਦੇ ਵਿੱਚ ਬੈਗਰ ਦੇ ਬੈਗਿੰਗ ਕਰਵਾਉਣਾ ਜਿਹੜਾ ਹੈ ਉਹ ਜੁਰਮ ਹੈ, ਤੇ ਉਦੋਂ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਜੇ ਜੇ ਐਕਟ 'ਚ ਕੀਤੀ ਜਾਏਗੀ।
ਹੂੰ ਅੱਛਾ। ਇਹ ਤਾਂ ਚਲੋ ਦਿਨੇਸ਼ ਜੀ ਕਾਨੂੰਨੀ ਪ੍ਰਕਿਰਿਆ ਹੋ ਗਈ ਵੀ ਅਗਰ ਡੀਐਨਏ ਮੈਚ ਨਹੀਂ ਹੁੰਦਾ ਤੇ ਪ੍ਰਸ਼ਾਸਨ ਆਪਣਾ ਕਾਨੂੰਨੀ ਦੇ ਤਹਿਤ ਜੋ ਕਰਨਾ ਹੈ ਉਹ ਕਾਰਵਾਈ ਕਰੇਗਾ।
ਹਾਂ
ਪਰ ਮੇਰਾ ਤੁਹਾਨੂੰ ਇਹ ਇੱਕ ਕੁਐਸਚਨ ਹੈ, ਕਿਉਂਕਿ ਤੁਸੀਂ ਬਹੁਤ ਦੇਰ ਤੋਂ ਇਸ ਚਾਈਲਡ ਰਾਈਟ ਦੇ ਨਾਲ ਜੁੜੇ ਹੋਏ ਹੋ, ਤੇ ਜਿਹੜੇ ਬੱਚੇ ਜਿਵੇਂ ਮੰਨ ਲਓ ਡੀਐਨਏ ਨਹੀਂ ਮਿਲਿਆ, ਉਹ ਬੱਚਿਆਂ ਨੂੰ ਇਹਨਾਂ ਨੇ ਰੈਸਕਿਊ ਕਰ ਲਿਆ, ਇਹਨਾਂ ਨੇ ਹੋਮ ਦੇ ਵਿੱਚ ਭੇਜਤਾ, ਅੱਗੋਂ ਬੱਚੇ ਦਾ ਫਿਊਚਰ ਕੀ ਰਹੇਗਾ?
ਹਾਂ ਹਾਂਜੀ ਹਾਂਜੀ ਇਹ ਬਹੁਤ ਹੀ ਜਿਹੜਾ ਹੈ ਨਾ, ਇਹ ਬਹੁਤ ਗੰਭੀਰ ਮੁੱਦਾ ਬਣ ਜਾਣਾ ਉਸ ਟਾਈਮ, ਕਿਉਂਕਿ ਉਹ ਬੱਚਾ ਤਾਂ ਨਵਜਾਤ ਹੈ, ਉਹ ਬੋਲ ਨਹੀਂ ਸਕਦਾ ਕੁਝ ਵੀ ਕਿਹਦਾ ਬੱਚਾ ਜਾਂ ਕੀ ਹੈ, ਹਨਾ।
ਹੂੰ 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 ਜੀ ਜੀ।
ਉਹ ਜਿਹੜੀ ਉਹਨੂੰ ਲੈ ਕੇ ਆਈ ਹੈ, ਜਾਂ ਤਾਂ ਉਹ ਦੱਸੇਗੀ ਉਸ ਟਾਈਮ ਤੇ, ਆਪਣਾ ਬਿਆਨ ਦੇਗੀ ਕਿ ਮੈਂ ਕਿੱਥੋਂ ਲੈ ਕੇ ਆਈ ਹਾਂ ਜਾਂ ਕਿਹਦਾ ਹੈ, ਜੇ ਉਹਦਾ ਨਹੀਂ ਹੈਗਾ ਤਾਂ ਫਿਰ ਉਹਦੇ ਪੇਰੈਂਟਸ ਨੂੰ ਬੁਲਾਇਆ ਜਾਏਗਾ ਤਾਂ ਬੱਚਾ ਉਹਦੇ ਹੈਂਡਓਵਰ ਕੀਤਾ ਜਾਏਗਾ।
ਹੂੰ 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 ਹੂੰ
ਇਹ ਚੀਜ਼ਾਂ ਹੋਣਗੀਆਂ। ਪਰ ਜੇ ਉਹ ਮਿਸਿੰਗ ਹੈ, ਚੋਰੀ ਕੀਤਾ ਹੋਇਆ ਬੱਚਾ ਹੈ, ਫਿਰ ਉਹ ਬੱਚਾ ਜਿਹੜਾ ਹੈ ਚਾਈਲਡ ਹੋਮ ਦੇ ਵਿੱਚ, ਜਿਹੜਾ ਚਾਈਲਡ ਕੇਅਰ ਇੰਸਟੀਚਿਊਟਸ ਨੇ, ਚਾਈਲਡ ਵੈਲਫੇਅਰ ਕਮੇਟੀ ਸਾਡੀ ਹਰ ਜ਼ਿਲ੍ਹੇ 'ਚ ਬਣੀ ਹੋਈ ਹੈ, ਔਰ ਉਹ ਬਹੁਤ ਹੀ ਮਤਲਬ ਅੱਛਾ ਕੰਮ ਹੈ ਉਹਨਾਂ ਦਾ।
ਹੂੰ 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 ਜੀ।
ਬੱਚੇ ਦੇ ਬੈਨੀਫਿਟ ਲਈ ਉਹ ਕੋਈ ਵੀ ਆਰਡਰ ਪਾਸ ਕਰ ਸਕਦੇ ਆ, ਜੋ ਕਰਦੇ ਵੀ ਹੈ।
ਅੱਛਾ ਜੀ। ਤੇ ਹੋਮ ਦੇ ਵਿੱਚ ਦਿਨੇਸ਼ ਜੀ ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਐਸੀਆਂ ਜਿਹੜੀਆਂ ਬੱਚੇ ਨੂੰ ਮਿਲ ਪਾਉਂਦੀਆਂ, ਕਿਉਂਕਿ ਬਚਪਨ ਦੇ ਵਿੱਚ ਤੋਂ ਹਰ ਚੀਜ਼ ਉਹ ਚਾਹੀਦੀ ਹੈ ਜੋ ਪਰਿਵਾਰ ਦੇ ਵਿੱਚ ਇੱਕ ਮਾਂ ਦਾ ਪਿਆਰ ਚਾਹੀਦਾ ਹੈ, ਬਾਪ ਦਾ ਪਿਆਰ ਚਾਹੀਦਾ ਹੈ।
ਬਿਲਕੁਲ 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 ਬਿਲਕੁਲ।
ਹੋਮ ਦੇ ਵਿੱਚ ਕੀ ਐਸੀਆਂ ਚੀਜ਼ਾਂ ਬੱਚੇ ਨੂੰ ਮਿਲ ਪਾ ਪਾਣਗੀਆਂ ਜਾਂ ਮਿਲਦੀਆਂ ਨੇ ਪੁਰਾਣੇ ਸਮੇਂ ਦੇ ਦੌਰਾਨ ਜੋ ਚੱਲਦਾ ਆ ਰਿਹਾ?
ਹਾਂਜੀ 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 ਬਿਲਕੁਲ ਬਿਲਕੁਲ। ਲੁਧਿਆਣੇ ਦੇ ਵਿੱਚ ਇਦਾਂ ਦੇ ਕਈ ਹੋਮਸ ਹੈਗੇ ਨੇ ਜਿਹੜੇ ਕਿ ਛੋਟੇ ਬੱਚਿਆਂ ਨੂੰ ਵੀ ਰੱਖਦੇ ਆ, ਨਵਜਾਤ ਬੱਚਿਆਂ ਨੂੰ ਵੀ ਰੱਖਦੇ ਆ, ਤੇ ਜਿਹੜੇ ਇਦਾਂ ਦੇ ਬੱਚੇ ਫਿਰ ਕੁਝ ਮਿਲਣਗੇ ਉਹਨਾਂ ਨੂੰ ਉੱਥੇ ਭੇਜਿਆ ਜਾਏਗਾ।
ਜੀ। ਹੂੰ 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 ਹੂੰ
ਹਾਂ, ਬਾਕੀ ਜੇ ਬੱਚੇ ਮਾਪਿਓ ਦੇ, ਜਿਹੜੇ ਮਾਪਿਓ ਦੇ ਨਾਲ ਹੋਣਗੇ, ਮਾਤਾ ਦੇ ਨਾਲ ਹੋਣਗੇ, ਉਹਨਾਂ ਨੂੰ ਤੇ ਮਦਰ ਤੇ ਹੈਂਡਓਵਰ ਕਰ ਹੀ ਦਿੱਤਾ ਜਾਏਗਾ।
ਕਿਉਂਕਿ ਜਿਹੜੇ ਐਸੇ ਬੱਚੇ ਨੇ ਹਾਂ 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 ਜੀ। ਹੂੰ ਹੂੰ ਹੂੰ
ਹਾਂ,
ਤੇ ਕੀ ਦੇਖਦੇ ਹੋ ਫਿਰ ਦਿਨੇਸ਼ ਜੀ ਵੀ ਇਹ ਜਿਹੜਾ ਸਟੈਪ ਹੈ ਪ੍ਰਸ਼ਾਸਨ ਵੱਲੋਂ ਜਿਹੜਾ ਚੱਕਿਆ ਗਿਆ, ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅੱਛਾ ਅੱਛੀ ਗੱਲ ਸਾਹਮਣੇ ਆਏਗੀ ਨਿਕਲ ਕੇ ਵੀ ਇਹ ਚੀਜ਼ ਅੱਛੀ ਕਰ ਰਹੀ ਹੈ ਪ੍ਰਸ਼ਾਸਨ?
ਨਹੀਂ, ਬਹੁਤ ਅੱਛੀ, ਬਹੁਤ ਅੱਛੀ। ਇਹਦੇ ਨਾਲ ਬਹੁਤ ਸਾਰਾ ਡੇਟਾ ਜਿਹੜਾ ਹੈ ਨਾ ਉਹ ਨਿਕਲੇਗਾ।
ਹੂੰ ਹੂੰ
ਜੇ ਇਹ ਰੈਗੂਲਰ ਸਾਰਿਆਂ ਦੇ ਡੀਐਨਏ ਹੋਣੇ ਜਦੋਂ ਸ਼ੁਰੂ ਹੋ ਗਏ ਨਾ, ਤੇ ਉਦੋਂ ਇੱਕ ਬਹੁਤ ਅੱਛਾ ਇੱਕ ਡੇਟਾ ਨਿਕਲੇਗਾ।
ਹੂੰ
ਸਰਕਾਰ ਦੇ ਕੋਲ ਇੱਕ ਇਹੋ ਜਿਹੀ ਚੀਜ਼ ਨਿਕਲ ਕੇ ਆਏਗੀ ਕਿ ਕਿੰਨੇ ਇਦਾਂ ਦੇ ਬੱਚੇ ਨੇ ਜਿਹੜੇ ਕਿ ਮਿਸਿੰਗ ਸੀਗੇ ਤੇ ਉਹ ਭੀਖ ਮੰਗਣ ਵਾਲੀਆਂ ਲੇਡੀਜ਼ ਨੇ ਚੱਕੇ ਹੋਏ ਸੀਗੇ।
ਹੂੰ ਜੀ।
ਹਸਪਤਾਲਾਂ ਚੋਂ ਚੋਰੀ ਹੋ ਰਹੇ ਬੱਚੇ, ਜ਼ਰੂਰੀ ਨਹੀਂ ਪੰਜਾਬ ਦੇ, ਉਹ ਕਿਤੋਂ ਬਾਹਰੋਂ ਵੀ ਬੱਚੇ ਚੋਰੀ ਕਰਕੇ ਇੱਥੇ ਲੈ ਆਉਂਦੇ ਨੇ ਤੇ ਭੀਖ ਮੰਗਦੇ ਨੇ।
ਹੂੰ ਜੀ। ਪਰ ਇੱਕ ਗੱਲ ਹੋਈ ਹੈ ਦਿਨੇਸ਼ ਜੀ ਵੀ ਜਦੋਂ ਦੀ ਸਰਕਾਰ ਨੇ ਡੀਐਨਏ ਸਿਸਟਮ ਸ਼ੁਰੂ ਕੀਤਾ ਜਾਂ ਸਖਤੀ ਵਰਤੀ ਹੈ, ਉਦੋਂ ਤੋਂ ਲੁਧਿਆਣੇ ਸ਼ਹਿਰ ਦੇ ਵਿੱਚ ਖਾਸ ਕਰਕੇ ਜਿਹੜੇ ਚੌਂਕ ਨੇ, ਟ੍ਰੈਫਿਕ ਲਾਈਟਸ ਨੇ, ਉੱਥੇ ਬੈਗਰਸ ਦੀ ਗਿਣਤੀ ਨਾ ਦੇ ਬਰਾਬਰ ਹੋ ਗਈ ਹੈ।
ਬਿਲਕੁਲ, ਉਹ ਸਾਰੇ ਚਲੇ ਗਏ ਨਾ ਜਿਹੜੇ ਸਲਮ ਇਲਾਕੇ ਤੋਂ ਆਏ ਸੀ।
ਹਾਂ ਹਾਂ, ਮਤਲਬ it means ਕੋਈ ਗਲਤ ਗਲਤ ਚੀਜ਼ ਹੋਣੀ ਹੈ, ਕੋਈ ਗਲਤ ਅਨਸਰ ਹੋਣੇ ਆ, ਤਾਂ ਹੀ ਉਹ ਆਪਣੀ ਜਗ੍ਹਾ ਤੋਂ ਵਾਪਸ ਚਲੇ ਗਏ ਇੱਥੋਂ।
ਬਿਲਕੁਲ। ਹੁਣ ਸਿਰਫ ਬੈਗਰਸ ਤੱਕ ਹੀ ਨਹੀਂ, ਮੈਂ ਸਰਕਾਰ ਨੂੰ ਸਲਮਸ ਦੇ ਵਿੱਚ ਵਿਜ਼ਿਟ ਕਰਨਾ ਚਾਹੀਦਾ।
ਹੂੰ ਜੀ।
ਸਲਮਸ ਦੇ ਵਿੱਚ ਵਿਜ਼ਿਟ ਕਰਨ, ਉਹਨਾਂ ਦੇ ਜੇ ਤਾਂ ਆਈਡੀ ਪ੍ਰੂਫਸ ਬਣੇ ਹੋਏ ਨੇ ਜਿੱਦਾਂ ਹਨਾ, ਤੇ ਆਈਡੀ ਪ੍ਰੂਫਸ ਬਣਾ ਦੇਣ ਉਹਨਾਂ ਨੂੰ, ਬਰਥ ਸਰਟੀਫਿਕੇਟ ਜਾਂ ਜੋ ਵੀ ਡਾਕੂਮੈਂਟ ਸਰਕਾਰੀ ਹੁੰਦਾ ਬੱਚੇ ਦਾ, ਜਿਹਦੇ ਨਾਲ ਇਹ ਕਨਫਰਮ ਹੋਵੇ ਵੀ ਇਹ ਬੱਚਾ ਉਹਦਾ ਹੀ ਆ, ਤੇ ਉਹ ਜਾ ਕੇ ਤੇ ਉੱਥੇ ਦੇਣ।
ਹੂੰ ਜੀ ਜੀ ਹੂੰ ਜੀ
ਉਹਨਾਂ ਬੱਚੇ ਕੋਈ ਥੋੜਾ ਜਿਹਾ ਵੱਡਾ ਬੱਚਾ ਹੈ, ਮਤਲਬ ਨਵਜਾਤ ਤੋਂ ਥੋੜਾ ਵੱਡਾ, ਉਹਨੂੰ ਆਂਗਣਵਾੜੀਆਂ 'ਚ ਰੱਖਣ।
ਜੀ।
ਸਲਮਸ ਦੇ ਵਿੱਚ ਆਂਗਣਵਾੜੀ ਸਰਵਿਸ ਹੈ, ਉਹਨਾਂ ਨੂੰ ਆਂਗਣਵਾੜੀ 'ਚ ਭਰਤੀ ਕਰਾਉਣ।
ਜੀ ਜੀ।
ਤੇ ਇਹ ਸਾਰੀਆਂ ਚੀਜ਼ਾਂ ਦੇ ਨਾਲ ਹੀ ਰੁਕੇਗਾ।
ਹੋਰ ਦਿਨੇਸ਼ ਜੀ, ਇੱਕ ਲਾਸਟ ਇੱਕ ਲਾਸਟ ਗੱਲ ਪੁੱਛਣੀ ਚਾਹੂੰਗਾ ਵੀ ਬਾਕੀ ਜਿਵੇਂ ਹੋਮਸ ਦੇ ਵਿੱਚ ਜਾਣਗੇ ਜਾਂ ਆਂਗਣਵਾੜੀ ਦੇ ਵਿੱਚ ਬੱਚੇ ਜਾਣਗੇ, ਉਹਨਾਂ ਨੂੰ ਸਟੱਡੀ ਵਗੈਰਾ, ਪੜ੍ਹਾਈ ਵਗੈਰਾ ਪ੍ਰੋਪਰ ਉੱਥੇ ਕਰਾਈ ਜਾਂਦੀ ਹੈ ਹੋਮਸ ਦੇ ਵਿੱਚ, ਜਸਟ ਲਾਈਕ ਐਜ਼ ਮਤਲਬ ਅੱਛਾ ਕਰਾਇਆ ਜਾਂਦਾ ਉਹਨਾਂ ਨੂੰ?
ਹਾਂਜੀ, ਨਾਰਮਲ ਤਾਂ ਠੀਕ ਹੈ, ਨਾਰਮਲੀ ਤਕਰੀਬਨ ਸਾਰਾ ਕੁਝ ਠੀਕ ਹੈ, ਕੋਈ ਏਦਾਂ ਦੀ ਗੱਲ ਨਹੀਂ।
ਹੂੰ ਹੂੰ ਹੂੰ
ਬਹੁਤ ਬੁਰਾ ਹਾਲ ਸੀ।
ਹੂੰ
ਹੁਣ ਅੱਜ ਦੀ ਤਰੀਕ 'ਚ ਤਕਰੀਬਨ ਹੋਮਾਂ ਦੇ ਵਿੱਚ ਨਾ ਬਹੁਤ ਅੱਛਾ ਸਿਸਟਮ ਬਣ ਚੁੱਕਿਆ, ਕਿਉਂਕਿ ਹੁਣ ਹੁਣ ਕਿਉਂਕਿ ਇਨਸਪੈਕਸ਼ਨਾਂ ਜ਼ਿਆਦੀਆਂ ਵੱਧ ਗਈਆਂ ਨਾ।
ਹੂੰ ਤੁਹਾਨੂੰ ਕੀ ਲੱਗਦਾ ਪ੍ਰਸ਼ਾਸਨ ਨੂੰ ਹੋਰ? ਓਕੇ।
ਹਾਂ,
ਪ੍ਰਸ਼ਾਸਨ ਨੂੰ ਕੀ ਲੱਗਦਾ ਵੀ ਤੁਹਾਡੇ ਵੱਲੋਂ, ਤੁਸੀਂ ਪੁਰਾਣੇ ਇਸ ਕੰਮ ਨਾਲ ਜੁੜੇ ਹੋਏ, ਕੀ ਲੱਗਦਾ ਪ੍ਰਸ਼ਾਸਨ ਨੂੰ ਹੋਰ ਕੀ ਕੀ ਚੇਂਜਸ ਜਾਂ ਹੋਰ ਕੀ ਕੀ ਗੱਲਾਂ ਇਹ 'ਚ ਅਡਾਪਟ ਕਰਨੀਆਂ ਚਾਹੀਦੀਆਂ, ਹੋਰ ਵੀ ਇਹ ਇਹਨੂੰ ਅੱਛਾ ਕੀਤਾ ਜਾਵੇ ਹੋਰ?
ਦੇਖੋ ਜਿਸ ਤਰ੍ਹਾਂ, ਹਾਂ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਦੋਂ ਪ੍ਰਸ਼ਾਸਨ ਨੇ ਇਹ ਕਮਰ ਕੱਸ ਲਈ ਹੈ ਕਿ ਅਸੀਂ beggar free, child beggar free ਜਿਹੜਾ ਇਹ ਸਟੇਟ ਬਣਾਉਣਾ, ਤੇ ਇਹਦੇ ਵਿੱਚ ਜਿੰਨੇ ਵੀ ਸਿਵਲ ਸੁਸਾਇਟੀਜ਼ ਦੇ ਲੋਕ ਨੇ ਉਹਨਾਂ ਨੂੰ ਵੀ ਨਾਲ ਰਲ ਕੇ ਕੰਮ ਕਰਨਾ ਚਾਹੀਦਾ ਔਰ ਉਹਨਾਂ ਨੂੰ ਲੈਣਾ ਚਾਹੀਦਾ।
ਹੂੰ ਹੂੰ ਜੀ
ਸਰਕਾਰ ਨੂੰ ਚਾਹੀਦਾ ਵੀ ਉਹ ਸਾਰੇ ਐਨਜੀਓਜ਼ ਨੂੰ ਨਾਲ ਲੈਣ ਜਿਹੜੇ ਕਿ ਚਾਈਲਡ ਰਾਈਟਸ ਤੇ ਕੰਮ ਕਰਦੇ ਆ ਜਾਂ ਕਰਦੇ ਸੀ, ਠੀਕ ਹੈ।
ਜੀ ਜੀ ਜੀ
ਉਹ ਕਿਉਂਕਿ ਉਹਨਾਂ ਦੇ ਇੱਕ ਆਪਣਾ ਸਰਵੇ ਦਾ ਇੱਕ ਡੇਟਾ ਹੁੰਦਾ ਉਹਨਾਂ ਕੋਲ, ਉਹਨਾਂ ਕੋਲ ਆਪਣੇ ਇਨਫੋਰਮਰ ਸਿਸਟਮ ਹੁੰਦੇ ਨੇ ਹਨਾ, ਤੇ ਉਹਨਾਂ ਨੂੰ ਨਾਲ ਲੈ ਕੇ ਤੇ ਸਰਕਾਰ ਸਲਮਸ ਦੇ ਵਿੱਚ ਵਿਜ਼ਿਟ ਕਰੇ।
ਜੀ ਜੀ।
ਸਲਮਸ ਦੇ ਵਿੱਚੋਂ ਹੀ ਇਹ ਚੀਜ਼ਾਂ ਨਿਕਲਣਗੀਆਂ। ਤੁਸੀਂ ਚੌਂਕਾਂ ਤੋਂ ਤੇ ਹਟਾ ਦੋਗੇ, ਅੱਜ ਤੁਹਾਡੀ ਡਰਾਈਵ ਚੱਲਦੀ ਪਈ ਹੈ, ਅੱਜ ਹਟ ਗਏ, ਕੱਲ ਤੁਹਾਡੀ ਡਰਾਈਵ ਖਤਮ ਹੋਈ, ਕੱਲ ਨੂੰ ਫੇਰ ਉਹ ਕੱਲ ਨੂੰ ਫੇਰ ਉਹ ਚੌਂਕਾਂ ਤੇ ਆਉਣਗੇ।
ਹਾਂ, ਇਹ ਵਾਪਸ ਆ ਜਾਣਗੇ। ਬਿਲਕੁਲ ਬਿਲਕੁਲ।
ਤੁਹਾਨੂੰ ਸਲਮਸ ਦੇ ਵਿੱਚ ਜਾਣਾ ਪਏਗਾ, ਟ੍ਰੇਨਾਂ 'ਚ ਜਾਣਾ ਪਏਗਾ, ਟ੍ਰੇਨਾਂ ਦੇ ਵਿੱਚ ਵੀ ਬਹੁਤ ਹੈ ਇਹ ਚੀਜ਼ਾਂ।
ਜੀ।
ਤੁਹਾਨੂੰ ਆਰਪੀਐਫ, ਆਰਸੀਐਫ ਨੂੰ ਨਾਲ ਲੈ ਕੇ ਇਹ ਕੰਮ ਕਰਨੇ ਪੈਣਗੇ, ਜੀਆਰਪੀ ਨੂੰ ਨਾਲ ਲੈਣਾ ਪਏਗਾ, ਕਿਉਂਕਿ ਇਹ ਹਰ ਪਾਸਿਓਂ, ਹਾਂ, ਹਰ ਪਾਸਿਓਂ ਕਰਨਾ ਪਏਗਾ।
ਹਾਂ ਬਿਲਕੁਲ, ਜੇ ਸਖਤੀ ਵਰਤੀ ਹੈ ਤੈਨੂੰ ਅੱਛੇ ਢੰਗ ਨਾਲ ਇੰਪਲੀਮੈਂਟ ਕਰਨਾ ਪਏਗਾ।
ਇਹ ਨਹੀਂ ਵੀ ਇੱਥੋਂ ਹਟ ਕੇ ਉੱਥੇ ਚਲੇ ਗਏ, ਉੱਥੋਂ ਹਟ ਕੇ ਇੱਧਰ ਆ ਗਏ, ਏਦਾਂ ਨਹੀਂ।
ਜੀ ਜੀ ਜੀ
ਇਹਨੂੰ ਇੱਕ ਪੂਰੇ ਤਰੀਕੇ ਨਾਲ ਚੱਲਣਾ ਪਏਗਾ ਕੰਮ।
ਜੀ ਜੀ ਜੀ
ਤੇ ਮੈਂ ਤਾਂ ਆਪਣੇ ਐਨਜੀਓ ਵੱਲੋਂ Power of Law and Nation Empowerment, plain N G O the founder ਹਾਂ ਮੈਂ, ਤੇ ਮੈਂ ਮੇਰੇ ਐਨਜੀਓ ਵੱਲੋਂ ਤੁਹਾਡੇ ਚੈਨਲ ਦੇ ਰਾਹੀਂ ਮੈਂ ਸਰਕਾਰ ਨੂੰ ਖੁੱਲ੍ਹਾ ਸੱਦਾ ਦੇ ਰਿਹਾ ਕਿ ਮੈਨੂੰ ਜਦੋਂ ਵੀ ਸਰਕਾਰ ਨੂੰ ਮੇਰੀ ਲੋੜ ਹੋਏਗੀ, ਮੈਂ ਉੱਥੇ ਅਵੇਲੇਬਲ ਹਾਂ।
ਜੀ। ਹੂੰ ਜੀ ਜੀ। ਧੰਨਵਾਦ ਦਿਨੇਸ਼ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂ, Thank you ਜੀ, thank you, thank.
Thank you ਜੀ।